ਜਾਂਦੀ ਹੈ। ਇਹ ਮਹੀਨੇ ਦੇ ਅੰਦਰ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹੈ ਕਿ ਪਿਆਰਿਓ, ਜੋ ਤੁਸੀਂ ਕਰਮ ਕਰਦੇ ਹੋ ਨਾ, ਚੰਗੇ ਤੇ ਮੰਦੇ, ਕੋਈ ਵੀ ਕਰਮ ਕੀਤਾ ਹੋਇਆ ਜਿਹੜਾ ਹੈ ਉਹ ਨਿਹਫਲ ਨਹੀਂ ਜਾਂਦਾ, ਬਿਰਥਾ ਨਹੀਂ ਜਾਂਦਾ। ਚਾਹੇ ਤੁਸੀਂ ਚੰਗਾ ਕਰ ਲਿਆ, ਚਾਹੇ ਮਾੜਾ ਕਰ ਲਿਆ। ਜਿਵੇਂ ਧਰਤੀ ਦੇ ਅੰਦਰ ਧਰਤੀ ਬੱਤਰ ਆਈ ਹੋਵੇ ਅਤੇ ਉਹਦੇ ਵਿੱਚ ਚਾਹੇ ਨਦੀਨ ਬੀਜੀ ਜਾਓ, ਗੁੱਲੀ ਡੰਡੇ ਦਾ ਬੀਜ ਪਾ ਦਿਓ, ਕੰਡਿਆਈ ਦਾ ਬੀਜ ਪਾ ਦਿਓ, ਬਾਥੂ ਦੀਆਂ ਮੁੱਠੀਆਂ ਭਰ ਕੇ ਸਿੱਟ ਦਿਓ, ਪਿਆਜੀ ਸਿੱਟ ਦਿਓ, ਤੁਹਾਡੇ ਅਖਤਿਆਰ ਵਿੱਚ ਹੈ। ਸਿਆਣਾ ਕਿਸਾਨ ਜਿਹੜਾ ਹੈ ਉਹ ਪਹਿਲਾਂ ਜ਼ਮੀਨ ਵਾਹੁੰਦਾ ਹੈ, ਸਾਫ਼ ਕਰਦਾ, ਫਿਰ ਬਹੁਤ ਸਾਵਧਾਨੀ ਵਰਤਦਾ ਵੀ ਕੋਈ ਬੀਜ ਗਲਤ ਨਾ ਮੇਰੀ ਫਸਲ ਚਲਿਆ ਜਾਵੇ। ਜਿਹੜਾ ਕਣਕ ਦਾ ਬੀਜ ਪਿਆ ਉਹਨੂੰ ਵੀ ਛਾਣਦਾ ਤਾਂ ਕਿ ਜਿਹੜਾ ਨਦੀਨ ਹੈ, ਬਾਥੂ ਦਾ ਹੈ ਜਾਂ ਗੁੱਲੀ ਡੰਡੇ ਦਾ ਹੈ, ਇਹ ਨਿਕਲ ਜਾਵੇ। ਕਿਉਂਕਿ ਸੋਧ ਕੇ ਬੀਜੀ ਹੋਈ ਜਿਹੜੀ ਖੇਤੀ ਹੈ ਉਹ ਮੁਨਾਫਾ ਦਿੰਦੀ ਹੈ। ਇਹੀ ਅਸੂਲ ਇੱਥੇ ਅਤੇ ਦਰਗਾਹ ਵਿੱਚ ਕਰਨਾ। ਸੋਧ ਕੇ ਕੀਤਾ ਹੋਇਆ ਕੰਮ ਜਿਹੜਾ ਉਹ ਸੁੱਖ ਦਿੰਦਾ ਹੈ, ਜਿਹੜਾ ਸੋਧ ਤੋਂ ਬਗੈਰ ਕੰਮ ਕਰ ਲਿਆ ਅਣਜਾਣਪੁਣੇ 'ਚ ਉਹ ਦੁੱਖ ਦਿੰਦਾ। ਕਰਮ ਤਾਂ ਅਸੀਂ ਕਰਨਾ ਹੀ ਹੈ, ਜਿੰਨਾ ਚਿਰ ਸਰੀਰ ਹੈ ਸਾਡਾ ਅਸੀਂ ਕੁਛ ਨਾ ਕੁਛ ਕਰਦੇ ਹੀ ਰਹਿਣਾ। ਤਿੰਨ ਤਰ੍ਹਾਂ ਦੇ ਕਰਮ ਹੁੰਦੇ ਨੇ। ਇੱਕ ਤਾਂ ਅਸੀਂ ਹੁਣ ਕਰਮ ਕਰ ਰਹੇ ਹਾਂ, ਇਹ ਜੇ ਸਤਸੰਗ 'ਚ ਅਸੀਂ ਆਉਂਦੇ ਹਾਂ, ਸਾਨੂੰ ਜੇ ਸੋਝੀ ਪੈ ਜੇ ਅਤੇ ਅਸੀਂ ਦਿਲ ਨਾਲ ਮੰਨ ਲਈਏ ਵੀ ਐਸਾ ਕਰਮ ਕਰੀਏ ਅਗਾਂਹ ਜਾ ਕੇ ਫਲ ਨਾ ਭੋਗਣਾ ਪਵੇ। ਕਈ ਵਾਰੀ ਜ਼ਿੰਦਗੀ 'ਚ ਐਸੇ ਮੌਕੇ ਆਉਂਦੇ ਨੇ ਆਦਮੀ ਦੇ ਸਾਹਮਣੇ ਵੀ ਇਹ ਬੰਦਾ ਸਾਨੂੰ ਜਿਉਣ ਨਹੀਂ ਦਿੰਦਾ, ਇਹਦੇ ਗੋਲੀ ਮਾਰੀਏ, ਮਾਰ ਸਕਦਾ ਹੈ, ਕੋਈ ਔਖੀ ਬਾਤ ਨਹੀਂ ਹੈ। ਲੇਕਿਨ ਜੋ ਫਲ ਭੋਗਣਾ ਹੈ ਦੋ ਥਾਂ ਭੋਗਿਆ ਜਾਂਦਾ ਹੈ। ਇੱਕ ਇੱਥੇ ਵੀ ਭੋਗ ਹੋਏਗਾ, ਪਰੇਸ਼ਾਨੀਆਂ, ਜੇਲ੍ਹ ਹੋ ਜਾਏਗੀ, ਮੁਕੱਦਮੇ ਲੜਨੇ ਨੇ, ਕੁਛ ਹਿੱਸਾ ਇੱਥੇ ਭੋਗਿਆ ਜਾਏਗਾ, ਜਿਹੜਾ ਬਕਾਇਆ ਹੈ ਉਹ ਦਰਗਾਹ ਵਿੱਚ ਭੋਗਣਾ ਪੈਂਦਾ ਜਾ ਕੇ। ਮਹਾਰਾਜ ਕਹਿੰਦੇ ਇੱਥੇ ਤੱਕ ਹੈ, ਜਿਹੜਾ ਲੋਕ ਮਾਸ ਖਾਂਦੇ ਨੇ ਨਾ, ਅਗਿਆਨਤਾ ਦੇ ਨਾਲ ਕਹਿੰਦੇ ਨੇ ਜੀ ਬੱਕਰਿਆਂ ਨੇ ਕਿਹੜਾ ਕੁਰਸੀਆਂ 'ਤੇ ਬੈਠਣਾ ਜਾ ਕੇ, ਖਾਣ ਵਾਸਤੇ ਹੀ ਪੈਦਾ ਕਰੇ ਨੇ। ਉਹ ਪਰਮੇਸ਼ਰ ਨੇ ਖੁਰਾਕ ਦਾ ਹਰੇਕ ਦਾ ਇੰਤਜ਼ਾਮ ਕੀਤਾ ਹੋਇਆ। ਸਮੁੰਦਰ ਵਿੱਚ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾ ਲੈਂਦੀਆਂ, ਉਹ ਉਦੋਂ ਛੋਟੀਆਂ ਨੂੰ, ਉਦੋਂ ਛੋਟੀਆਂ ਨੂੰ। ਜੀ ਦਾ ਆਹਾਰ ਜੀ ਕਰਿਆ ਹੋਇਆ ਉੱਥੇ, ਉਹਦੇ 'ਚ ਪਾਪ ਨਹੀਂ ਹੈ ਕਿਉਂਕਿ ਪਰਮੇਸ਼ਰ ਵੱਲੋਂ ਹੀ ਇਹ ਚੀਜ਼ ਕਰ ਦਿੱਤੀ ਗਈ।
ਇਸ ਧਰਤੀ ਦੇ ਉੱਤੇ ਮਨੁੱਖ ਨੂੰ ਸਭ ਤੋਂ ਉੱਤਮ ਜੂਨੀ ਦਾ ਜਾਣਿਆ ਜਾਣ ਲੱਗਿਆ। ਇਹਦੇ ਕਰਮ ਜਿਹੜੇ ਨੇ ਇਹ ਲੱਗਦੇ ਨੇ, ਹੋਰ ਕਿਸੇ ਜੀਵ ਦੇ ਕਰਮ ਨਹੀਂ ਲੱਗਦੇ। ਸ਼ੇਰ ਕਿੰਨੇ ਹੀ ਜਾਨਵਰ ਮਾਰ ਮਾਰ ਖਾਈ ਜਾਵੇ, ਉਹਨੂੰ ਕਰਮ ਨਹੀਂ ਲੱਗਦਾ, ਕਿਉਂਕਿ ਉਹਦੀ ਖੁਰਾਕ ਇਹ ਹੈ। ਸਿਰਫ ਸਾਰੀ 84 ਲੱਖ ਜੂਨਾਂ ਦੇ ਵਿੱਚੋਂ ਮਨੁੱਖ ਜੂਨੀ ਐਸੀ ਹੈ, ਇਹ ਚਾਹੇ ਸੋਚ ਲਵੇ, ਚਾਹੇ ਮਨ ਦੇ ਨਾਲ ਕਰ ਲਵੇ, ਚਾਹੇ ਬੁੱਧੀ ਨਾਲ ਕਰ ਲਵੇ, ਚਾਹੇ ਫਿਜ਼ੀਕਲੀ ਕਰ ਲਏ, ਚਾਹੇ ਪੈਸੇ ਦੇ ਕੇ ਦਵਾ ਕੇ ਲੈ ਕੇ ਕਰ ਲਏ, ਇਹਦਾ ਹਰ ਕਰਮ ਜਿਹੜਾ ਉਹ ਫਲ ਦਿੰਦਾ, ਚੰਗਾ ਵੀ ਦਿੰਦਾ, ਮਾੜਾ ਵੀ ਦਿੰਦਾ। ਮਹਾਰਾਜ ਕਹਿੰਦੇ ਹੁਣ ਸੋਚ ਕੇ ਕਰਨਾ ਚਾਹੀਦਾ ਹੈ ਵੀ ਕੰਮ ਇਹੋ ਜਿਹਾ ਕਰੋ ਜਿਹੜਾ ਜਦੋਂ ਭੋਗਣਾ ਪਵੇ ਫਿਰ ਸਾਨੂੰ ਖੁਸ਼ੀ ਹੋਵੇ। ਇਹੋ ਜਿਹਾ ਨਾ ਕਰੋ ਜਿਹਨੂੰ ਕਰਕੇ ਫੇਰ ਪਛਤਾਉਣਾ ਪੈ ਜਾਵੇ। ਪਤਾ ਹੀ ਹੈ ਸਾਡੀ ਇੰਨੀ ਕੁ ਤਾਂ ਬੁੱਧੀ ਪਰਮੇਸ਼ਰ ਨੇ ਦਿੱਤੀ ਹੋਈ ਹੈ, ਜਿਹਦਾ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਕਰਮ ਮੈਂ ਮਾੜਾ ਕਰ ਰਿਹਾ। ਕਿਉਂ ਅੰਦਰ ਇੱਕ ਆਵਾਜ਼ ਪਰਮੇਸ਼ਰ ਨੇ ਪੈਦਾ ਕਰਤੀ, ਉਹ ਆਤਮਾ ਦੀ ਆਵਾਜ਼ ਹੁੰਦੀ ਹੈ, ਅੰਦਰੋਂ ਆਉਂਦੀ ਹੈ ਸ਼ੁੱਧ ਆਵਾਜ਼, ਨਾ ਇਹ ਨਾ ਕੰਮ ਕਰ, ਉਹਨੂੰ ਓਵਰਰੂਲ ਕਰ ਦਿੰਦਾ, ਸੁਣਦਾ ਹੀ ਨਹੀਂ। ਜਿਹੜੇ ਪਾਪ ਕਰਦੇ ਨੇ ਉਹ ਮੱਧਮ ਪੈ ਜਾਂਦੇ। ਤੋ ਮੈਂ ਬੇਨਤੀ ਕਰਦਾ ਸੀ ਵੀ ਜਿਹੜੇ ਲੋਕ ਇਹ ਕਹਿੰਦੇ ਨੇ ਵੀ ਜਾਨਵਰ ਮਾਰ ਕੇ ਖਾ ਲਓ, ਗੁਰਬਾਣੀ ਕਹਿੰਦੀ ਹੈ ਵੀ ਪਿਆਰਿਆ ਇਹਦਾ ਲੇਖਾ ਦੇਣਾ ਪੈਣਾ ਤੈਨੂੰ। ਤੂੰ ਆਪੇ ਗਿਆਨੀ ਬਣ ਕੇ ਆਪੇ ਨਹੀਂ ਕਰ ਸਕਦਾ। ਜੇ ਤਾਂ ਤੇਰੇ 'ਚ ਤਾਕਤ ਹੈ ਵੀ ਜਿਉਂਦਾ ਮੁਰਦਾ ਕਰਦੇ, ਮੁਰਦੇ ਨੂੰ ਜਿਉਂਦਾ ਕਰਦੇ, ਫੇਰ ਤਾਂ ਗੱਲ ਹੋਰ ਤਰ੍ਹਾਂ ਸੋਚਣੀ ਪਏਗੀ। ਪਰ ਜਦ ਤੂੰ ਤੇਰੇ 'ਚ ਤਾਕਤ ਹੀ ਨਹੀਂ ਹੈ, ਤੂੰ ਆਪੇ ਮੁਕਤ ਨਹੀਂ ਹੈ, ਜੀਵਾਂ ਦਾ ਕੀ ਮੁਕਤੀ ਕਰ ਦੇਗਾ? ਕਬੀਰ ਹੇਰਾ ਕਬੀਰ ਖੂਬ ਖਾਣਾ ਖੇਚਰੀ ਜਾਂ ਮੈਂ ਅੰਮ੍ਰਿਤ ਲੋਨ, ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ। ਕਹਿੰਦੇ ਸ਼ਿਕਾਰ ਖੇਲਣ ਜਾਂਦੇ ਨੇ, ਉੱਥੇ ਗੋਲੀਆਂ ਨਾਲ ਜੀਵਾਂ ਨੂੰ ਮਾਰ ਲੈਂਦੇ ਨੇ। ਫੇਰ ਕਹਿੰਦੇ ਉਹ ਜੀਵ ਜਿਹੜਾ ਹੈ ਉਹ ਜਿਹਨੇ ਖਾਧਾ ਉਹਨੂੰ ਲੇਖਾ ਦੇਣਾ ਪੈਣਾ, ਉਹਨੇ ਉਹਦਾ ਕੱਟਣਾ, ਉਹਨੇ ਉਹਦਾ ਕੱਟਣਾ। ਮਨੁੱਖ ਦਾ ਬੀਜਿਆ ਹੋਇਆ ਕਰਮ ਹਰਾ ਹੁੰਦਾ, ਹੋਰ ਕਿਸੇ ਦਾ ਨਹੀਂ ਹੁੰਦਾ। ਇੱਕ ਐਸੀ ਬਾਤ ਹੈਗੀ ਕਿ ਉਹਨਾਂ ਦਾ ਭਲਾ ਹੋ ਸਕਦਾ। ਗੁਰੂ ਦਸਵੇਂ ਪਾਤਸ਼ਾਹ ਦੇ ਘੋੜੇ ਸੀ, ਉਹਨਾਂ ਦਾ ਭਲਾ ਹੋਇਆ, ਸਵਾਰੀ ਦਿੱਤੀ ਹੈ ਉਹਨਾਂ ਨੇ ਤੇ ਸਪਰਸ਼ ਕੀਤਾ ਉਹਨਾਂ ਨਾਲ ਜਿਹੜੇ ਬੰਦਗੀ ਕਰਦੇ ਸੀ ਦਿਨ ਰਾਤ।
ਉਹਨਾਂ ਦਾ ਭਲਾ ਹੋ ਜਾਇਆ ਕਰਦਾ। ਬੰਦਗੀ ਕਰਨ ਵਾਲੇ ਦੇ ਜੇ ਕੋਈ ਭੁੱਲ ਭੁਲੇਖੇ ਜੀਵ ਮਰ ਵੀ ਜਾਵੇ, ਉਹ ਜੀਵ ਦਾ ਭਲਾ ਹੋ ਜਾਂਦਾ। ਨਾਮ ਦਾ ਬਲ ਐਡਾ ਤਗੜਾ। ਇਹ ਤਾਂ ਗੱਲ ਉਹਨਾਂ ਦੀ ਛੱਡੋ ਤੁਸੀਂ, ਕਹਿੰਦੇ ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ। ਜਿਹੜੇ ਮਹਾਂਪੁਰਸ਼ ਨੇ ਉਹ ਸਮਰੱਥ ਹੋਇਆ ਕਰਦੇ ਨੇ। ਜਿਹੜੇ ਅਸੀਂ ਜੀਵ ਹਾਂ, ਗੁਰੂ ਮਹਾਰਾਜ ਸਾਨੂੰ ਕਹਿੰਦੇ ਆ ਪਿਆਰਿਆ ਪਹਿਲਾਂ ਵਿਚਾਰ ਲੈ, ਜਦ ਤੈਨੂੰ ਲੇਖਾ ਦੇਣਾ ਪੈ ਗਿਆ ਫੇਰ ਔਖਾ ਹੋ ਜਾਊਗਾ, ਫੇਰ ਨਾਲੇ ਰੋਵੇਂਗਾ ਨਾਲੇ ਲੇਖਾ ਦੇਵੇਂਗਾ। ਕੋਈ ਵੀ ਤੇਰਾ ਕੀਤਾ ਹੋਇਆ ਕਰਮ ਜਿਹੜਾ ਨਾ ਉਹ ਨਿਹਫਲ ਨਹੀਂ ਜਾਣਾ, ਉਹਨੇ ਫਲ ਲਿਆਉਣਾ ਹੀ ਲਿਆਉਣਾ ਹੈ, ਚਾਹੇ ਉਹ ਅੱਕ ਬੀਜ ਲੈ, ਚਾਹੇ ਧਤੂਰੇ ਬੀਜ ਲੈ, ਚਾਹੇ ਕਣਕ ਬੀਜ ਲੈ, ਉਹਨੇ ਫਲ ਲਿਆਉਣਾ ਹੀ ਹੈ ਔਰ ਤੈਨੂੰ ਭੋਗਣਾ ਪੈਣਾ। ਇਸ ਕਰਕੇ ਮਹਾਰਾਜ ਜੀ ਸਾਨੂੰ ਇਸ ਤਰ੍ਹਾਂ ਦੇ ਨਾਲ ਉਪਦੇਸ਼ ਦਿੰਦੇ ਨੇ। ਪਿਆਰੇ ਜੀ ਐਸਾ ਕੰਮ ਮੋਲ ਨਾ ਕਰੇ।